ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਭੁੱਲਰ ਡੇਅਰੀ ਫਾਰਮ, ਪਿੰਡ ਸੁਰਸਿੰਘ। ਓਨਰ ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ ਆਏ ਆ। ਸੋ ਸਾਰੇ ਭਰਾ ਆਪਣੇ ਜਾਣਦੇ ਹੀ ਆ, ਜਿਹੜੇ ਸੱਜਣ ਨਵੇਂ ਜੁੜੇ ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਈਦਾ। ਹਰ ਵਾਰ ਮਾਲ ਰੂਟੀਨ ਦੇ ਵਿੱਚ ਹੀ ਆਉਂਦਾ ਰਹਿੰਦਾ ਇਸ ਕਿੱਲੇ ਤੇ। ਤਕਰੀਬਨ ਆਪਾਂ 2 ਕੁ ਦਿਨ ਪਹਿਲਾਂ ਵੀ ਇੱਕ ਅਪਡੇਟ ਤੁਹਾਡੇ ਸਾਹਮਣੇ ਪੇਸ਼ ਕੀਤੀ ਸੀਗੀ, ਉਹਦੇ ਵਿੱਚ ਵੀ ਪੰਜ ਚਾਰ ਨਗ ਦਿਖਾਏ ਸੀਗੇ। ਅੱਜ ਵੀ ਤਕਰੀਬਨ ਨਗ ਤਾਂ 6-7 ਦਿਖਾਉਣੇ ਸੀ ਭਰਾਵਾਂ ਨੂੰ। ਮਾਰਨਿੰਗ ਸਵੇਰ ਤੋਂ ਕੋਈ 2-3 ਵਹਿੜਾਂ ਜਿਹੜੀਆਂ ਵੀਰ ਹੋਣਾਂ ਸੇਲ ਕਰ ਦਿੱਤੀਆਂ ਨੇ। ਅੱਜ ਹੁਣ ਫਿਲਹਾਲ ਜਿਹੜੇ ਮੌਕੇ ਤੇ ਮੌਜੂਦ ਆ, ਦੋ ਪਸ਼ੂ ਜਿਹੜੇ ਗੱਭਣ ਵਿਖਾਉਣੇ ਆ ਤੁਹਾਨੂੰ ਤੇ ਦੋ ਸੂਏ ਸਵਾਏ ਆ। ਇੱਕ niliravi ਦੀ ਮੱਝ ਦਿਖਾਵਾਂਗੇ ਐਂਡ ਦੇ ਵਿੱਚ, ਸੂਈ ਸਵਾਈ ਆ, ਇੱਕ ਵਹਿੜ ਸੂਈ ਆ ਤੇ ਇੱਕ ਵੱਛੀ ਤੁਹਾਨੂੰ ਹੈਰ ਸ਼ਹਿਰ ਜਿਹੜੀ ਇੱਧਰ ਜਰਸੀ ਕ੍ਰਾਸ ਵਿੱਚ ਦਿਖਾਵਾਂਗੇ। ਇਹ ਗੱਭਣ ਆ, ਠੀਕ ਆ ਜੀ। ਇੱਕ ਝੋਟੀ ਬਹੁਤ ਪਿਆਰੀ ਵੀਰ ਸੰਦੀਪ ਸਿੰਘ ਉਹਨਾਂ ਦੇ ਫਾਰਮ ਤੇ ਆਈ ਆ। ਕੱਟੀ ਪਲੂਣ, ਪਹਿਲਾ ਸੂਆ ਸੂਣ ਵਾਲੀ ਆ, ਬਹੁਤ ਫੱਬਦੀ, ਪੂਰੇ ਵਜਨ ਲੋਡ ਦੇ ਵਿੱਚ ਕੱਟੀ ਆ, ਸ਼ਕੀਨ ਕੱਟੀ ਆ, ਛੋਟਾ ਸਿੰਗ ਜਿਹਨੂੰ ਕਹਿੰਦੇ ਆ, ਬਿਲਕੁਲ ਮੁੰਦਰੀ ਕੋਕਾ ਪੀਸ, ਰੁਪਈਆ ਨਹੀਂ ਵਿੱਚੋਂ ਲੰਘਦਾ। ਉਹ ਕੱਟੀ ਤੁਹਾਨੂੰ ਦਿਖਾਉਣੀ ਅੱਜ। ਇੱਕ ਇਧਰ ਮੱਝ ਵਿਖਾਵਾਂਗੇ ਭਰਾਵਾਂ ਨੂੰ, niliravi, niliravi ਅੰਗ ਪੱਖ ਦੇ ਵਿੱਚ ਆ, ਠੀਕ ਆ ਜੀ। ਮਗਰ ਕੱਟੀ ਨੂੰ ਇਹਨੇ ਜਨਮ ਦਿੱਤਾ। ਸੋ ਪ੍ਰੋਪਰ ਡਿਟੇਲ ਤੁਹਾਨੂੰ ਮਿਲੂਗੀ, ਰੇਟ ਪੜਤਾ ਵੀਰ ਸੰਦੀਪ ਨੂੰ ਵੀ ਕਵਾਂਗੇ ਹਰ ਵਾਰ ਦੀ ਤਰ੍ਹਾਂ ਖਿੱਚ ਕੇ ਬਿਲਕੁਲ ਜਿਹੜਾ ਜਾਇਜ਼ ਮੁੱਲ ਕਰਦੇ ਆ, ਠੀਕ ਆ। ਜਿਹੜਾ ਕੋਈ ਵੀ ਫਾਰਮਰ ਭਰਾ ਥੋੜੇ ਪੈਸੇ ਖਰਚ ਕਰਨਾ ਚਾਹੁੰਦਾ, ਪਸ਼ੂ ਚੰਗਾ ਸਾਫ ਸੁਥਰਾ ਲੱਭ ਰਹੇ ਹੋ ਤਾਂ ਤੁਸੀਂ ਸੌਦੇ ਦੀ ਗੱਲਬਾਤ ਕਰ ਲਿਓ, ਠੀਕ ਆ ਜੀ। 14 ਤਰੀਕ, 14 ਦਸੰਬਰ ਤੇ ਸਮਾਂ ਕੋਈ ਸ਼ਾਮ ਦੇ 3 ਵਜੇ ਇਹ ਆਪਾਂ ਵੀਡੀਓ ਬਣਾ ਰਹੇ ਹਾਂ, ਪੂਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸੰਦੀਪ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬਹੁਤ ਵਧੀਆ ਭਾਜੀ, ਕਾਇਮ।
ਬੜੀ ਕਿਰਪਾ ਗੁਰੂ ਰਾਮਦਾਸ ਦੀ ਜੀ ਸੰਧੂ ਸਾਹਿਬ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ।
ਲੈ ਵੀ ਸੰਦੀਪ ਵੀਰੇ, ਜਿਵੇਂ ਪਹਿਲਾਂ ਜ਼ਿਕਰ ਕੀਤਾ ਵੀ ਸੱਤ ਕੁ ਨਗ ਅੱਜ ਵਿਖਾਉਣੇ ਸੀਗੇ।
ਵਿਖਾਉਣੇ ਸੰਧੂ ਸਾਹਿਬ, ਜਿਨ੍ਹਾਂ ਦੇ ਵਿੱਚੋਂ ਤਿੰਨ ਕੁ ਨਗ ਸੇਲ ਹੋ ਗਿਆ ਤੁਹਾਡੇ ਅਗਾੜੀ ਅਗਾੜੀ, ਦੋ ਨਗ ਤੇ ਹੁਣ ਸੇਲ ਕੀਤੇ ਆ।
ਆ ਬਿਲਕੁਲ ਜੀ।
ਤੇ ਕੱਲ ਕੁਛ ਤੁਸੀਂ ਜੀ ਪਰਸੋਂ ਖਣੀ ਜਿਹੜੀ ਆਪਾਂ ਅਪਡੇਟ ਦਿੱਤੀ ਸੀ, ਉਹਦੇ ਜਿਵੇਂ ਵਹਿੜਾਂ ਤਕਰੀਬਨ ਸਾਰੀਆਂ ਸੇਲ ਹੋ ਗਈਆਂ ਸੀ।
ਹਾਂਜੀ, ਆਹ
ਉਹ ਵੀ ਅੰਦਰ ਦੋ ਵਹਿੜਾਂ ਬੱਝੀਆਂ ਵਾ, ਉਹ ਵੀ ਸੇਲ ਹੋਈਆਂ ਵਾ, ਬਿਆਨੇ ਉਹਨਾਂ ਦੇ ਆਏ, ਕੱਲ ਨੂੰ ਚੱਲ ਜਾਣੀਆਂ।
ਆਹ
ਅੱਜ ਆਪਣੇ ਕੋਲ ਸਾਰਾ ਨਵਾਂ ਮਾਲ ਆਇਆ ਜੀ।
ਠੀਕ ਹੈ ਭਰਾ।
ਇਹ ਹੈਰ ਸ਼ਹਿਰ ਆ ਗਈ ਸੰਧੂ ਸਾਹਿਬ, ਬਹੁਤ ਜ਼ਿਆਦੀ ਸੰਧੂ ਸਾਹਿਬ, ਬਹੁਤ ਜ਼ਿਆਦੀ।
ਠੀਕ ਹੈ ਵੀਰੇ। ਆ ਬਹੁਤ ਪਿਆਰੀ ਵੱਛੀ ਹੈ ਨਾ। ਤੇ ਸੂਬਿਆਂ ਦੇ ਵਿੱਚ ਫਿਰ ਕਿਵੇਂ ਆ?
ਦੂਜਾ ਸੂਆ, ਪਹਿਲੇ ਸੂਏ ਦਾ ਰਿਕਾਰਡ 18 ਕਿਲੋ ਦਾ ਰਿਹਾ ਜੀ।
ਦੂਜਾ ਸੂਆ, ਪਲੀ ਪਲੀਤੀ, ਵਜਨ ਵੁਜਨ ਚੰਗਾ ਹਨਾ।
ਬਹੁਤ ਜ਼ਿਆਦੀ ਖਰੀ ਸੰਧੂ ਸਾਹਿਬ, ਬਾਕੀ ਚੌਵਾਂ ਥਣਾਂ ਚੋਂ ਸ਼ਹਿਦ ਹੀ ਆਉਂਦਾ ਜੀ।
ਲਓ ਜੀ ਕਰੋ ਚੈੱਕ। ਬਾਕੀ ਰੰਗ ਬਾਜ ਆ ਕਰਮਾਂ ਵਾਲੀ, ਪ੍ਰਿੰਟ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ।
ਸੰਧੂ ਸਾਹਿਬ ਪਿੱਛੇ ਭਾਰ ਦੀ ਫੁੱਲ ਗਾਰੰਟੀ ਹੋਊਗੀ, ਥਣਾਂ ਦੀ ਫੁੱਲ ਗਾਰੰਟੀ ਹੋਊਗੀ।
ਆ
ਅਗਲਾ ਲਾ ਕੇ ਤਸੱਲੀ ਕਰਕੇ ਫੇਰ ਰੁਪਈਏ ਦੇ ਦੇ, ਆਪਾਂ ਨੂੰ ਕੋਈ ਧੁਰਕੋ ਨਹੀਂਗਾ।
ਆ ਠੀਕ ਹੈ ਭਰਾ।
ਬਾਕੀ ਵੈੜ ਨਿੱਗਰ ਜੇ, ਵੱਡੀ ਵੈੜ ਜੇ, ਕੋਈ ਛੋਟੀ ਵੈੜ ਨਹੀਂ, ਪਿਓਰ ਹੈਰ ਸ਼ਹਿਰ ਤੇ ਜਰਸੀ ਆ ਸੰਧੂ ਸਾਹਿਬ।
ਹਾਂ ਸੰਦੀਪ, ਥੱਲਿਓਂ ਚੰਗੀ ਸੋਹਣੀ ਬਣੀ ਆਉਂਦੀ ਹਨਾ।
ਬੜੀ ਜ਼ਿਆਦੀ ਸੰਧੂ ਸਾਹਿਬ। ਬਾਕੀ ਠੰਡੀ ਵੇਖੋ ਕਿੱਡੀ ਆ, ਇੱਥੇ ਡੱਕ ਕੇ ਤੇ ਭਾਵੇਂ ਇਤਨਾ ਹੀ ਥੱਲੇ ਬਹਿ ਜਾਓ ਕਰਮਾਂ ਵਾਲੀ ਦੇ, ਬਹੁਤ ਜ਼ਿਆਦੀ ਠੰਡੀ ਆ।
ਲਓ ਜੀ ਆਹ ਕਰੋ ਚੈੱਕ, ਠੀਕ ਆ ਜੀ। ਸੋ ਲੇਵਟੀ ਲੁਪਟੀ ਬਹੁਤ ਸੋਹਣੀ ਆ ਦੋਸਤੋ, ਕੁਆਲਿਟੀ ਅਡਰ ਦੀ, ਫੇਸ ਕੁਆਲਿਟੀ, ਸਟੇਟ ਪੜਾ ਕਰੋ ਚੈੱਕ।
ਫੇਸ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ ਸੰਧੂ ਸਾਹਿਬ, ਜਿੰਨੀ ਕਹੀਏ ਉਨਾ ਹੀ ਸੁਥਰੀ ਆ।
ਵੱਛੀ ਜਿੰਨੀ ਆ ਸਾਰੀ ਸਫਾਈਆਂ ਦੇ ਵਿੱਚ ਆ, ਬਰੀਕੀ ਦੇ ਵਿੱਚ ਆ, ਵਜਨ ਲੋਡ ਚੰਗਾ। ਬਾਕੀ ਮੇਰਾ ਭਰਾ ਜਿੱਦਾਂ ਇੱਕ ਪੰਜਾਬ ਵਾਲੀ ਜਰਸੀ ਵੇਖਦੇ ਆ, ਕੱਦ ਓਡਾ ਆ, ਠੀਕ ਆ, ਹਾਈਟ ਸੋਹਣੀ ਆ, ਕੱਦ ਸੋਹਣਾ, ਬਿਲਕੁਲ ਫੇਸ ਦੀ ਗੱਲ ਕਰਕੇ ਬੋਦੀ ਉੱਚੀ ਤੇ ਛੋਟਾ ਕੰਨ, ਠੀਕ ਆ ਜੀ। ਆ ਚੈੱਕ ਕਰੋ, ਮਤਲਬ ਜਿੰਨੀ ਆ ਕਰਮਾਂ ਵਾਲੀ ਬਿਲਕੁਲ ਸਫਾਈਆਂ ਦੇ ਵਿੱਚ ਆ। ਬਹੁਤੇ ਭਰਾ ਆਪਣੇ ਸ਼ੌਕੀਨ ਚੀਜ਼ ਲੱਭਦੇ ਆ, ਕਿਉਂਕਿ ਪੈਸੇ ਹਰੇਕ ਨੇ ਲਾਉਣੇ ਆ।
ਬਹੁਤ ਜ਼ਿਆਦਾ ਸੁਥਰੀ ਆ ਜੀ।
ਤੇ ਨਾਰਮਲੀ ਆਪਾਂ ਚਲੋ ਸਾਰੇ ਵੀਰਾਂ ਨੂੰ ਕਹਿੰਦੇ ਆ ਵੀ ਪਸ਼ੂ ਜਿੱਥੋਂ ਵੀ ਚੰਗਾ ਮਿਲਦਾ ਭਰਾ ਉੱਥੋਂ ਖਰੀਦਦਾਰੀ ਕਰਨ।
ਬਾਕੀ ਥਾਂ ਥੂਣ ਸੰਧੂ ਸਾਹਿਬ ਵਿਖਾ ਦਿਓ ਇੱਕ ਵਾਰੀ ਲਾਗੋਗੇ।
ਹਾਂ, ਆਹ ਰੂਰ ਚੰਗੇ ਆ, ਹਾਂ, ਦੇ ਦੋ, ਦੇ ਦੋ ਵੀਰ, ਕਰੋ ਚੈੱਕ, ਠੀਕ ਆ ਜੀ।
ਬਹੁਤ ਜ਼ਿਆਦਾ ਚੰਗੇ ਆ ਸੰਧੂ ਸਾਹਿਬ ਲੱਗੇ ਆ। ਅੰਗ ਬਹੁਤ ਚੰਗੇ ਲੱਗੇ ਆ ਜੀ। ਫਿਰ ਗੇੜਾ ਦੇ ਦਈਏ ਮਾੜਾ ਜਿਹਾ ਮਗਰ।
ਸੋ ਬਾਕੀ ਮੇਰੇ ਭਰਾ ਆਪ ਤਾਰੀਫ ਕਰੋਗੇ ਇਹੋ ਜਿਹੀ ਸ਼ੈ ਵੇਖ ਕੇ, ਠੀਕ ਆ ਜੀ, ਕੁਆਲਿਟੀ ਚੰਗੀ ਆ।
ਬਾਕੀ ਫੇਸ ਕੁਆਲਿਟੀ ਬਹੁਤ ਜ਼ਿਆਦਾ ਆ, ਵੇਖੋ ਸੋਹਣੀ ਆ।
ਹਾਂ,
ਕਰਮ ਵਾਲੀ ਦੀ ਮਹਾਰਾਜ ਲਹਿਣਾ ਕਰੇ, ਗੁਰੂ ਰਾਮਦਾਸ ਜਿੱਥੇ ਜਾਵੇ ਚੰਗਾ ਦੁੱਧ ਪਿਆਵੇ ਕਰਮ ਵਾਲੀ।
ਹਾਂ, ਬਿਲਕੁਲ ਜੀ ਬਿਲਕੁਲ, ਉਮੀਦ ਤਾਂ ਚੰਗੇ ਲਈ ਕੀਤੀ ਜਾਂਦੀ ਆ ਸੰਦੀਪ ਹਰੇਕ ਕੋਈ।
ਹਾਂਜੀ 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 ਸੰਧੂ ਸਾਹਿਬ, ਚਲੋ ਪਸ਼ੂ ਆਪਾਂ ਚੰਗੇ ਲੈ ਕੇ ਆਉਣੇ, ਅਗਾੜੀ ਗੁਰੂ ਰਾਮਦਾਸ ਹਰ ਇੱਕ ਮਿਹਰ ਕਰੇ, ਹਰ ਇੱਕ ਪਸ਼ੂ ਦੇ ਹਰ ਇੱਕ ਭੈਣ ਭਰਾ ਦੇ ਜਿਹਨੇ ਪੈਸੇ ਦੇਣੇ ਆ ਉਹਨੂੰ ਚੀਜ਼ ਚੰਗੀ ਮਿਲੇ।
ਬਸ ਬਸ ਜੀ, ਹਾਂ ਬਸ ਜੀ ਬਸ, ਠੀਕ ਹੈ ਭਰਾ, ਠੀਕ ਆ।
ਹਾਂਜੀ, ਵੈੜ ਬਹੁਤ ਜ਼ਿਆਦਾ ਖਰੀ ਆ।
ਤੇ ਇਹਦਾ ਮੁੱਲ ਸੰਦੀਪ ਕੀ ਰੱਖਿਆ ਜੇ?
ਹਾਂਜੀ ਸੰਧੂ ਸਾਹਿਬ, ਮੁੱਲ 75,000 ਆ, 70,000 ਦੀ ਵੱਛੀ ਦੇਵਾਂਗੇ ਜੱਸ ਨੂੰ ਜੀ।
70 ਦੀ।
ਹਾਂਜੀ, 3000 ਛੋੜ ਕਰ ਦਾਂਗੇ, 67,000 ਦੀ ਵੱਛੀ ਦੇਵਾਂਗੇ ਜੀ।
ਠੀਕ ਆ, ਕੋਈ ਲੈਸ ਲੂਸ ਕਰਕੇ ਜਾਇਜ਼ 67,000 ਦੀ। ਲਓ ਜੀ, 67,000 ਦੀ ਵੀਰ ਸੰਦੀਪਾਂ ਦਾ ਵੀ ਇਹ ਦੇ ਦਿਆਂਗੇ ਮਾਨਤਾਨ ਕਰਕੇ, ਠੀਕ ਆ ਜੀ।
ਜੱਸ ਨੂੰ ਹੀ
ਯੈਸ ਨੋ। ਵੱਛੀ ਥੱਲਿਓਂ ਬਹੁਤ ਸੋਹਣੀ ਆ, ਡਿਜ਼ਾਈਨ ਜੂਨ ਚੰਗਾ, ਫੈਸ਼ਨ ਚੰਗਾ।
ਖਰੀ ਆ ਵੱਛੀ ਜਿੰਨੀ ਹੈਗੀ ਜੀ।
ਬਾਕੀ ਮੇਰਾ ਭਰਾ ਕਰੋ ਪਹਿਲ ਕਦਮੀ, ਠੀਕ ਹੈ ਜੀ।
ਜੀ
ਆਹ ਦੇਖੋ, ਬਹੁਤ ਪਿਆਰੀ ਵੱਛੀ ਆ। ਅੱਗੇ ਨੈਕਸਟ ਵਿਖਾ ਦਿੰਦੇ ਤੁਹਾਨੂੰ ਸੂਈ ਸੁਬਾਈ ਇੱਕ ਵੈੜ ਹੈ, ਇਹ ਵੀ ਵੀਰ ਉਹਨਾਂ ਕੋਲੇ ਮੌਜੂਦ ਆ।
ਇਹ ਵੀ ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ, ਬੱਚਾ ਛੱਡਣ ਦੀ ਵੀ ਲੋੜ ਨਹੀਂ। ਤੀਜਾ ਸੂਆ ਸੂਈ ਹੈ ਜੀ।
ਆਹ ਆਹ ਲਓ ਵੀ ਸੰਦੀਪ, ਇਹੋ ਜਿਹੇ ਪਸ਼ੂਆਂ ਦੀ ਵੀ ਚਲੋ ਬਹੁਤ ਭੈਣ ਭਰਾ ਡਿਮਾਂਡ ਕਰਦੇ ਰਹਿੰਦੇ ਆ ਵੀ ਮਿੱਠੇ ਪਸ਼ੂ ਧੀਰੇ ਚਾਹੀਦੇ ਆ, ਹਨਾ,
ਆਹ ਵੇਖੋ, ਡਿਮਾਂਡ ਬਹੁਤ ਕਰਦੇ ਵੀਰ ਵੀ, ਬਹੁਤ ਜ਼ਿਆਦਾ ਡਿਮਾਂਡ ਕਰਦੇ ਜਿਹੜੇ ਆਂਦੇ ਵੀ ਬੱਚਾ ਬਣਾ ਛੱਡਣਾ ਪਵੇ ਥੱਲੇ।
ਕੋਈ ਬਜ਼ੁਰਗ ਚ ਹੋਵੇ, ਕੋਈ ਆਪਣੀ ਭੈਣ ਚ ਹੋਵੇ, ਹਨਾ।
ਆਹ ਵੇਖੋ, ਮੈਂ ਨਾ ਸੰਧੂ ਸਾਹਿਬ ਇਹਦੇ ਥੱਲੇ 18 ਕਿਲੋ ਦੁੱਧ ਤਿਆਰ ਹੋਊਗਾ ਜੀ।
ਇਸ ਵਕਤ ਵੀ 18 ਕਿਲੋ ਚਵਾਈ ਦਵਾਂਗੇ, ਹਨਾ।
18 ਕਿਲੋ ਦੁੱਧ ਜਿਹੜਾ ਚਵਾ ਕੇ ਦਵਾਂਗੇ ਸੰਧੂ ਸਾਹਿਬ, ਜਿਹੜਾ ਮਰਜ਼ੀ ਵੀਰ ਚੋ ਕੇ ਲੈ ਜੇ।
ਲਓ ਜੀ, ਬਾਕੀ ਨਾੜਾਂ ਨੂੜਾਂ ਵੇਨਸ ਵੂਨਸ ਤੁਸੀਂ ਵੇਖੋ ਲੇਵੇ ਦੇ ਉੱਪਰ, ਠੀਕ ਆ ਜੀ।
ਹਾਂਜੀ
ਤੇ ਜਿੰਨੀ ਉੱਪਰੋਂ ਪਿੰਡੇ ਪੁੰਡੇ ਦੀ ਪੂਰੀ ਸਾਫ ਸੁਥਰੀ ਆ, ਕੋਈ ਤੀਜਾ ਸੂਆ ਅੰਗ ਕੇ ਮੇਰਾ ਭਰਾ ਸੌਦਾ ਕਰ ਲੇ।
ਹਾਂਜੀ,
ਕੱਦ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ ਜਾਂਦਾ। ਮਗਰ ਵੱਛਾ ਇਹਦੇ।
ਮਗਰ ਵੱਛਾ ਦਾ ਲੇਵਾ ਬਿਲਕੁਲ ਨਿੱਘ ਰਿਹਾ ਜੀ।
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹਫਤਾ ਹੋ ਗਿਆ ਜੀ।
ਲਓ ਜੀ, ਇੱਕ ਹਫ਼ਤੇ ਦਾ ਸਮਾਂ ਹੋ ਗਿਆ ਅੱਜ ਸੂਈ ਨੂੰ, ਠੀਕ ਆ ਜੀ।
ਹਾਂਜੀ
ਬਾਕੀ ਲੇਵੇ ਲੂਵੇ ਦਾ ਡਿਜ਼ਾਈਨ ਡਿਜ਼ੂਨ ਚੰਗਾ, ਥਣ ਬਹੁਤ ਸੋਹਣਾ ਨਸ਼ੇੜ ਦੇ ਵਿੱਚ ਆ।
ਸੰਧੂ ਸਾਹਿਬ ਜੀ, ਚਲੋ ਜ਼ਿਆਦਾ ਆਪਾਂ ਆਂਹਦੇ ਨਹੀਂ ਕਿ 20 ਕਿਲੋ ਦੁੱਧ ਆਰਾਮ ਨਾਲ ਪਾ ਦੂਗੀ ਬੈਠ।
ਚਲੋ ਸੌਖਾ ਕਰਮ ਵਾਲੀ, ਜੇ ਸੇਵਾ ਸੂਆ ਉੱਤੇ ਕਰਨ ਵਾਲਾ ਕੋਈ ਵੀਰ ਲੈ ਕੇ ਜਾਵੇ ਤਾਂ ਦੁੱਧ ਚਵਾ ਜਾਊਗੀ।
ਹਾਂਜੀ ਹਾਂਜੀ,
ਬਾਕੀ ਭਾਂਡੇ ਭੁੰਡੇ ਤੋਂ ਨਾਰਮਲੀ ਚਲੋ ਸਾਰੇ ਭਰਾਵਾਂ ਨੇ ਆਈਡੀਆ ਲਾ ਹੀ ਲੈਣਾ,
ਬਾਕੀ ਠੰਡੀ ਧੀਰੀ ਤੇ ਏਡੀ ਆ, ਭਾਵੇਂ ਇੱਥੇ ਬਹਿ ਕੇ ਨਾ ਐਂ ਕਰਕੇ ਐਂ ਰੱਸਾ ਛੱਡ ਦੋ ਤਾਂ ਇਤਨਾ ਬਹਿ ਜਾਓ ਥੱਲੇ।
ਇਸੇ ਤਰ੍ਹਾਂ ਹੀ, ਹਨਾ। ਆਹ ਦੇਖੋ ਮੇਰਾ ਭਰਾ, ਠੀਕ ਆ ਜੀ।
ਆਹ ਲਓ,
ਆਹ ਦੇਖੋ, ਵੇਖੋ ਵੇਨਸ ਵੂਨਸ ਲੇਵੇ ਦੇ ਉੱਪਰ।
ਏਡੀ ਠੰਡੀ ਕਰਮਾਂ ਵਾਲੀ।
ਬਾਕੀ ਮੇਰਾ ਭਰਾ ਇਹ ਨਹੀਂ ਹੈਗਾ ਗਾ ਕੋਈ ਵੰਗਾ ਰੱਸੀ ਪਾਉਣੀ ਪਵੇ, ਚਲੋ ਕਿਸੇ ਭਰਾ ਦੀ ਸ਼ਰਤ ਆ ਕੇ ਪਾਉਣਾ ਪਾ ਲੇ, ਅਦਰਵਾਈਜ਼ ਲੋੜ ਨਹੀਂ ਪੈਂਦੀ ਹੈਗੀ, ਠੀਕ ਆ। ਇਸ ਵਕਤ 18 ਕਿਲੋ ਨਾ,
ਹਾਜ਼ਰ 18 ਕਿਲੋ ਚਵਾ ਕੇ ਦਵਾਂਗੇ ਸੰਧੂ ਸਾਹਿਬ
ਲਓ ਜੀ 18 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਚਵਾ ਦੇਣਾ ਜਿਹੜਾ।
ਜੀ।
ਸੰਦੀਪ ਮੁੱਲ ਕੀ ਰਹੂ ਇਹਦਾ?
ਮੁੱਲ ਸੰਧੂ ਸਾਹਿਬ ਦੇ ਲੈ 65,000 ਦਾ,
65 ਦੀ ਦੇ ਦੇ ਜਾਇਜ਼ ਕਰਕੇ,
62,000 ਦੀ ਜਾਣ ਦੋ।
62,000 ਦੀ ਦੇ ਦਈਏ।
ਆਹ 62,000 ਦੀ ਜਾਣ ਦੋ ਜੱਸ ਨੂੰ
ਲਓ ਜੀ 62,000 ਦੀ ਵਹਿੜ ਮਿਲ ਜੂਗੀ, 18 ਕਿਲੋ ਦੁੱਧ, ਜਿੱਦਾਂ ਮਰਜ਼ੀ ਸੱਜਣ ਚੋ ਕੇ ਤਸੱਲੀ ਕਰੇ।
ਹਾਜ਼ਰ।
ਇੱਕ ਕੱਟੀ ਵਿਖਾਉਣੇ ਆ ਭਰਾਵਾਂ ਨੂੰ, ਬੜੀ ਸ਼ੌਕੀਨ ਕੱਟੀ ਆ।
ਸੰਧੂ ਸਾਹਿਬ ਮੁੰਦਰੀ ਆ, ਮੁੰਦਰੀ ਜਿਹਨੂੰ ਆਂਦੇ ਆ। ਵੇਖੋ ਰੁਪਈਆ ਵੀ ਸਿੰਗ ਥਾਣੀ ਨਹੀਂ ਲੰਘਦਾ।
ਹਾਂ
ਬਾਹਲੀ ਸਿੰਗੀ ਚੰਗੀ ਲੱਗੀ, ਚਲੋ ਔਲ ਜੀ ਕਰਦੀ ਝੋਟੀ ਇਹਦੇ, ਤੁਰੀ ਆਈ ਵਿਚਾਰੀ, ਥੋੜਾ ਜਿਹਾ ਨਾ ਡਰਦੀ ਆ ਖਿਲਾਰੇ ਧਲੂਰੇ ਤੋਂ।
ਹਾਂ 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 ਆਹ ਡਰਦੀ ਡਰਦੀ ਆ।
ਆਹ ਲਓ ਜੀ। ਸੋ ਇੱਕ ਘਰੋਂ ਘਰੇਲੂ ਘਰੋਂ ਆਵੇ, ਠੀਕ ਹੈ ਜੀ, ਇੱਕ ਧਲਿਆਰੀ ਗਾਨੀ ਗੁਨੀ ਪੈ ਜਾਵੇ ਨਾ ਤੇ ਪਸ਼ੂ ਇੱਕ ਥੋੜਾ ਜਿਹਾ ਨਵੇਂ ਅੱਡੇ ਤੇ ਆਣ ਕੇ ਥੋੜਾ ਜਿਹਾ ਕਿਤੇ ਨਾ ਕਿਤੇ ਝੁਰਦਾ ਜਿਹਾ।
ਆ ਜਾ ਆ ਜਾ। ਹਾਂਜੀ ਹਾਂਜੀ ਸੰਧੂ ਸਾਹਿਬ, ਥੋੜਾ ਜਿਹਾ ਪਸ਼ੂ ਨਾ ਕਰਦਾ। ਬਾਕੀ ਪਹਿਲਾਂ ਨਹੀਂ ਝੋਟੀ 10 ਤੋਂ 11 ਕਿਲੋ ਦੁੱਧ ਪਾਊਗੀ ਸੰਧੂ ਸਾਹਿਬ, ਮਹਾਰਾਜ ਸੁੱਖ ਰੱਖੇ।
ਹਾਂ, ਬਾਕੀ ਕੱਟੀ ਲੇਵੇ ਲੂਵੇ ਦੀ ਵੇਖੋ ਮੇਰਾ ਭਰਾ, ਬਿਲਕੁਲ ਨਿੱਗਰ ਲੇਵੇ ਦੀ ਆ, ਚਾਰੇ ਥਾਣਾ ਕੱਟੀ, ਪਹਿਲਾ ਸੂਆ ਸੂਣ ਵਾਲੀ। ਦੰਦੀ ਕਿਵੇਂ ਆ?
ਦੰਦੀ ਚੌਗੀ ਜੀ।
ਚਾਰ ਦੰਦ,
ਹਾਂ, ਛਿੱਗੀ ਹੁੰਦੇ ਆ, ਜਾਣੀ ਕਿ ਛਿੱਗੀ ਗਿਣ ਲਓ, ਜਾਣੀ ਕਿ ਕੰਨੀਆਂ ਬਰਾਬਰ ਹੋ ਗਈਆਂ।
ਬਸ ਛਿੱਗੀ ਮੰਨ ਲਾ।
ਹਾਂਜੀ,
ਲਓ ਜੀ, 6 ਦੰਦ ਦੀ ਕੱਟੀ ਮੰਨਿਆ ਜੇ ਮੇਰਾ ਭਰਾ। ਡਿਜ਼ਾਈਨ ਚੈੱਕ ਕਰੋ ਲੇਵੇ ਦਾ, ਬਹੁਤ ਸੋਹਣਾ ਟਿਕਾਣੇ ਤੇ ਲੇਵਾ। ਅਜੇ ਲੈ ਜਾਓ ਸੰਦੀਪ 5-4 ਤੇ 4 ਦਿਨ।
ਹਫਤਾ ਹੀ ਲਾਏ ਨਾ ਝੋਟੀ ਦੁੱਧ 10 ਕਿਲੋ ਪਹਿਲੇ ਨਹੀਂ ਦਊਗੀ ਸੰਧੂ ਸਾਹਿਬ, ਬਾਹਲੇ ਰਿਕਾਰਡ ਵਾਲੇ ਥਾਂ ਕੱਟੀ ਲਈ ਆ।
ਤੁਰਦੀ ਵੀ ਵੇਰ ਵੇਰ ਕੇ ਆ ਨਾ।
ਵੇਰ ਵੇਰ ਕੇ। ਬਾਕੀ ਵੇਖੋ ਪਲੂਣ ਕਿੱਡੀ ਭਲੀ, ਕਿੱਡੀ ਝੋਟੀ।
ਆਹ ਵੇਖੋ, ਪਲੀਤੀ ਚੰਗੀ ਆ।
ਹਾਂ, ਬਹੁਤ ਜ਼ਿਆਦਾ ਸੁਥਰੀ ਵਿਚਾਰੀ, ਬਹੁਤ ਖਰੀ ਝੋਟੀ ਆ,
ਸੋ ਪਿੱਠਾ ਪੁੱਠਾ ਬਹੁਤ ਸੋਹਣਾ, ਠੀਕ ਆ ਜੀ। ਸਭ ਤੋਂ ਮੇਨ ਗੱਲ ਹੈ ਵੀ ਸ਼ਕੀਨ ਕੱਟੀ ਜਿਹੜੇ ਮੇਰੇ ਭਰਾ ਲੱਭ ਰਹੇ ਆ। ਸਿੰਗੀ ਵੇਖੋ ਕਰਮ ਵਾਲੀ, ਜਿਵੇਂ ਡਾਈ ਨਾਲ ਉੱਥੋਂ ਮੋੜੀ ਹੁੰਦੀ ਹੈ।
ਮੋੜੀ ਹੁੰਦੀ, ਬਹੁਤ ਜ਼ਿਆਦਾ ਖਰੀ ਆ ਸੰਧੂ ਸਾਹਿਬ,
ਆਹ ਮਾਰੋ ਨਿਗਾ, ਠੀਕ ਆ ਜੀ।
ਬਹੁਤ ਜ਼ਿਆਦਾ ਸੁਥਰੀ ਕੱਟੀ ਆ ਸੰਧੂ ਸਾਹਿਬ।
ਸੋ ਸੋਹਣਾ ਲੇਵੇ ਦਾ ਡਿਜ਼ਾਈਨ ਆਹ ਦੇਖੋ, ਠੀਕ ਆ।
ਸਿੰਗੀ ਵੇਖੋ ਕਿੱਡੀ ਲੱਗੀ ਬਰੀਕ ਕੱਟੀ ਨੂੰ, ਥੋੜਾ ਡਰਦੀ ਅਜੇ ਆ।
ਵੈਸੇ ਥੋੜਾ ਜਿਹਾ ਘਬਰਦੀ ਆ, ਡਰਦੀ ਆ। ਹਾਂ
ਜਿਹੜੇ ਪਿਆਜ਼ ਸੰਗਲ ਤੇ ਮੈਂ ਪਾਤੀ ਆਉਂਦੇ ਧਲਿਆਰੀ, ਉਹਦੀ ਔਲ ਕਰਦੀ ਸੰਧੂ ਸਾਹਿਬ ਥੋੜੀ।
ਹਾਂ, ਆਹ ਵੇਖੋ ਜੀ, ਠੀਕ ਆ। ਬਾਕੀ ਝੋਟੀ ਵਿੱਚ ਕੋਈ ਸ਼ੱਕ ਨਹੀਂ ਹੈਗਾ ਵੀ ਸਫਾਈਆਂ ਵਾਲੇ ਪਾਸਿਓਂ ਮੇਰਾ ਵੀਰ ਇੱਧਰ ਮਾਰ ਲਓ ਨਿਗਾ, ਠੀਕ ਆ ਜੀ। ਚਲੋ,
ਪਹਿਲਾਂ ਝੋਟੀ 10 ਕਿਲੋ ਦੁੱਧ ਚਵਾ ਦੂਗੀ ਸੰਧੂ ਸਾਹਿਬ।
ਸੋ ਚੀਜ਼ ਵਿਖਾਉਣਾ ਆਪਣਾ ਬਿਲਕੁਲ ਡਿਟੇਲ ਦੇ ਵਿੱਚ ਦੱਸਣਾ ਫਰਜ਼ ਬਣਦਾ, ਕਿਉਂਕਿ ਜਿਹੜੀ ਸਾਫ ਸੁਥਰੀ ਹੈ ਤੇ ਸਾਫ ਸੁਥਰੀ ਕਹੀ ਜਾਊਗੀ ਚੀਜ਼, ਇੱਥੇ ਆਣ ਕੇ ਗੇੜਾ ਨਾ ਪਵੇ ਕਿਸੇ ਭਰਾ ਨੂੰ, ਠੀਕ ਆ ਜੀ।
ਸੰਧੂ ਸਾਹਿਬ, ਬਾਹਲੀ ਜ਼ਿਆਦੀ ਖਰੀ ਕੱਟੀ ਆ, ਪਲੀ ਜੁੜੀ ਵੇਖੋ ਕਿੱਡੀ ਆ।
ਹਾਂ, ਆਹ ਵੇਖੋ ਜੀ, ਇੱਧਰ
ਬਾਕੀ ਗੂੰਦ ਹੀ ਆਉਂਦੀ ਚਵਾਂ ਥਣਾਂ ਚ ਅਜੇ।
ਆ ਬਹਿਣੀ ਵਾਲੇ ਪਾਸਿਓਂ ਵਿਖਾ ਰਿਹਾ ਤੁਹਾਨੂੰ, ਠੀਕ ਆ। ਵਿਰਲ ਵੰਡ ਇਹ ਚੀਜ਼ਾਂ ਮਾਇਨੇ ਰੱਖਦੀਆਂ ਦੋਸਤੋ।
ਵੇਖੋ ਲੇਵਾ ਸੰਧੂ ਸਾਹਿਬ ਕਿੱਡਾ ਸਾਫ਼ ਲੱਗਾ ਕੱਟੀ ਨੂੰ।
ਆਹ ਨਹੀਂ, ਬਹੁਤ ਸੋਹਣਾ ਕੱਟੀ ਸੰਦੀਪ ਹੈ, ਦੂਜੇ ਸੂਬੇ ਗਈ ਕਰਮ ਵਾਲੀ, ਜਦੋਂ ਤੋਂ ਪਤਾ ਲੱਗਣਾ।
ਹਾਂ ਹਾਂਜੀ ਹਾਂਜੀ, ਪਹਿਲਾਂ ਹੀ ਦੁੱਧ 10 ਕਿਲੋ ਚਵਾ ਦੂਗਾ ਜੀ, ਹਫਤਾ ਲੈਂਦੀ।
ਆਹ ਵੇਖੋ ਮੇਰਾ ਭਰਾ।
ਬਾਕੀ ਸੰਧੂ ਸਾਹਿਬ ਪਿੱਛੇ ਭਾਰ ਦੀ ਫੁੱਲ ਗਰੰਟੀ ਹੋਊਗੀ। ਅਗਲੇ ਘਰ ਲਾ ਗਏ, ਜਿੰਨਾ ਚਿਰ ਮੈਂ ਬਵੇ ਨਾ ਓਨਾ ਚਿਰ ਉਹਨਾਂ ਘਰ ਹੀ ਬੈਠੇ ਰਵਾਂਗੇ।
ਹਾਂ,
ਜਦੋਂ ਮੈਂ ਬਹਿ ਕੇ ਉੱਠ ਜੂਗੀ ਨਾ, ਫੇਰ ਰੁਪਈਏ ਲੈ ਕੇ ਆਵਾਂਗੇ।
ਆਹ ਇਹ ਤਾਂ ਟਰੈਕਟਰਾਂ ਵਾਲੇ, ਮਤਲਬ ਕਿ ਇੱਕ ਜਿਹੜਾ ਟਰੈਕਟਰਾਂ ਵਾਲਾ ਆਪਾਂ ਤੁੱਕ ਬਣੀ ਆ ਵੀ ਲੱਡੂਆਂ ਦਾ ਡੱਬਾ ਵੰਡੋ ਤਾਂ ਪੈਲੀਆਂ ਪਾਓ।
ਪਹਿਲੀਆਂ ਵਾ ਉਹ ਕੰਮ ਬਣ ਗਿਆ ਜੀ।
ਇੱਕ ਮੱਝ ਵੀ ਜੇ ਕੋਈ ਲੈ ਕੇ ਜਾਂਦਾ ਵੀ ਓਨਾ ਚਿਰ ਘਰੇ ਬੈਠੇ ਰਵਾਂਗੇ ਜਿੰਨਾ ਚਿਰ
ਉਹਦੇ ਘਰੇ ਬਵਾਂਗੇ ਜਿੰਨਾ ਚਿਰ ਮੈਂ ਬਵੇ ਨਾ, ਮੈਂ ਬਹਿ ਕੇ ਉੱਠੇ ਨਾ, ਪਿੱਛੇ ਭਾਰ ਦੀ ਫੁੱਲ ਗਰੰਟੀ ਹੋਊਗੀ ਸੰਧੂ ਸਾਹਿਬ।
ਅਗਲਾ ਨਾ ਧੁੜਕੂ ਰੱਖੇ ਦਿਲ 'ਚ ਵੀ ਯਾਰ ਚਾਹ ਪਿਆ ਦੋ ਨਾਲ ਬਿਸਕੁਟ ਨਾਲ ਰੋਟੀ, ਪੁੱਛ ਲਓ ਵੀ ਓਨਾ ਚਿਰ ਬੰਦੇ ਬਹਿ ਜਾਣ, ਪਰ ਤੁਸੀਂ ਆਪ ਕਹਿੰਦੇ ਪਏ ਵੀ ਅਸੀਂ ਉਹਨਾਂ।
ਆਪ ਬਹਿ ਕੇ ਆਵਾਂਗੇ। ਖਰੀ ਬਹੁਤ ਜ਼ਿਆਦੀ ਹੈ ਜੀ, ਬਹੁਤ ਜ਼ਿਆਦੀ ਖਰੀ ਝੋਟੀ,
ਠੀਕ ਹੈ ਭਰਾ। ਲਓ ਵੀ ਗੱਬਣ ਝੋਟੀ ਉਹਦੇ ਵੀਰ ਸੰਦੀਪ ਇੰਨੀ ਤਸੱਲੀ ਦੇਊਗਾ ਵੀ ਕਿਸੇ ਰਕਮ ਦੀ ਕੋਈ ਪਿੱਛੇ ਭਾਰ ਦੀ ਨਹੀਂ ਕੋਈ।
ਫੁੱਲ ਗਰੰਟੀ ਸੰਧੂ ਸਾਹਿਬ। ਜਿੰਨੇ ਰੁਪਈਆਂ ਦੀ ਝੋਟੀ ਅਗਲਾ ਲਓ, ਓਨੇ ਰੁਪਈਏ ਡਬਲ ਦਊ ਜੇ ਮੇਰੀ ਝੋਟੀ ਭਾਰ ਪਾ ਜੇ ਤੇ।
ਠੀਕ ਹੈ ਭਰਾ।
ਹਾਂਜੀ,
ਲਓ ਵੀ ਕੱਟੀ ਚੰਗੀ ਆ। ਚਲੋ ਵੈਸੇ ਉੱਪਰੇ ਬੰਦੇ ਤੋਂ ਤੁਸੀਂ ਵੇਖ ਹੀ ਰਹੇ ਜੇ, ਬਿਲਕੁਲ ਡਰਦੀ ਜੀ ਆ।
ਡਰਦੀ ਆ। ਬਾਕੀ ਸਿੰਗੀ ਵੇਖੋ ਕਿੰਨੀ ਚੰਗੀ ਲੱਗੀ ਆ, ਬਹੁਤ ਜ਼ਿਆਦਾ ਖਰੀ ਲੱਗੀ ਸਿੰਗੀ।
ਹਾਂ ਹਾਂ, ਨਹੀਂ ਚੰਗੀ ਆ, ਪਿਆਰੀ ਕੱਟੀ ਆ ਮੇਰਾ ਭਰਾ, ਕਰਿਓ ਪਹਿਲ ਕਦਮੀ।
ਹਾਂ, ਬਹੁਤ ਜ਼ਿਆਦਾ ਸੁਥਰੀ ਆ
ਸੋ ਚਲੋ ਬਹੁਤ ਆਪਣੇ ਭਰਾ ਇੱਕ ਡਿਮਾਂਡ ਕਰਦੇ ਰਹਿੰਦੇ ਆ ਚੰਗੀ ਕੱਟੀ ਝੋਟੀ ਦੀ।
ਸੰਧੂ ਸਾਹਿਬ। ਪਤਾ ਕੀ ਚੱਕਰ ਆ, ਪਿੱਛੇ ਜੇ ਆਪਾਂ ਦੋਂਦੀ ਝੋਟੀ ਦੀ ਵੀਡੀਓ ਪਾਈ, ਬੜੇ ਲੋਕਾਂ ਲਾਈਕ ਕੀਤਾ ਆਪਾਂ ਨੂੰ।
ਹਾਂ, 15-14 ਕਿਲੋ ਬੋਲੇ ਵਾਲੀ ਦੀ ਨਹੀਂ ਚੰਗੀ ਸੀ ਝੋਟੀ ਉਹ ਵੀ,
ਹਾਂਜੀ ਹਾਂਜੀ, ਤੇ ਚਲੋ ਬੜੀ ਜ਼ਿਆਦਾ ਉਹਦੀ ਸੰਧੂ ਸਾਹਿਬ ਅਜੇ ਤੱਕ ਫੋਨ ਆਈ ਜਾਂਦੇ, ਭਲਾ ਉਸੇ ਲਈ ਵੇਖੀ ਤੁਹਾਡੇ ਜਾਣ ਦੀ ਢੇਰ ਹੋਈ, ਬਹੁਤ ਜ਼ਿਆਦਾ ਸ਼ੌਟਾਂ ਦੇ ਵੇਖੀ ਸੰਧੂ ਸਾਹਿਬ।
ਨੇ ਬੜੀ ਪ੍ਰਸ਼ੰਸਾ ਕੀਤੀ ਹੈ ਲੋਕਾਂ ਨੇ ਉਹਦੀ। ਮਾੜਾ ਨਾੜੂਆ ਨਾਲ ਸੀ ਤੇ 14-15 ਕਿਲੋ ਬੋਲਾ ਹੀ ਥੱਲੇ।
ਹਾਜ਼ਰ ਹੀ ਇੱਕ ਵੀਰ ਮੈਨੂੰ ਆਂਦਾ ਆਪਾਂ 50,000 ਨਫਾ ਉਹਨੂੰ ਭਾਊ ਨੂੰ ਦੇ ਦਈਏ ਤੇ 14 ਕਿਲੋ ਮਿਲ ਲਈਏ। ਮੈਂ ਕਿਹਾ ਵੀਰ 16 ਕਿਲੋ ਮਿਲਾ ਦੂੰ ਤੈਨੂੰ, ਤੇ ਪਰ ਨਫਾ ਮੈਂ ਕਿਹਾ ਉਹਨੇ ਲੈਣਾ ਨਹੀਂ ਤੇ ਤੈਨੂੰ ਝੋਟੀ ਕਿੱਥੋਂ ਲੈ ਦਾਂ ਆਪਾਂ, ਘਰ ਘਰੇਲੂ ਬੰਦੇ ਨੇ ਲਈ ਆ।
ਆ ਅਗਲੇ ਰੱਖਣ ਵਾਸਤੇ ਲੈ ਕੇ ਗਿਆ ਆ।
ਕਈ ਵੀਰ ਜਿੱਦਣ ਵੀ ਜਾ ਬੰਦੇ ਨਾਲ ਮੁੜ ਕੇ ਗੱਲ ਪਿਆ।
ਨਹੀਂ ਨਹੀਂ, ਇਸੇ ਤਰ੍ਹਾਂ ਹੀ ਆ। ਵੇ ਸੰਦੀਪ, ਇਹਦਾ ਮੁੱਲ ਦੱਸ ਵੀਰ।
ਇੱਕ ਦਸ ਦੀ ਦੇ ਦਈਏ ਕੱਟੀ।
ਇੱਕ 10 ਦੀ।
ਹਾਂਜੀ।
ਜਾਇਜ਼ ਹੀ ਕਰਕੇ ਦੇਣੀ ਆਪਾਂ ਭਰਾਵਾਂ ਨੂੰ, ਮਤਲਬ ਇੱਕੋ ਤਰ੍ਹਾਂ ਲੱਖ ਵਰਗਾ, ਬਾਕੀ ਮੋੜ ਕੇ ਜੇਬ 'ਚ ਪਾ ਲਾ, ਲੱਖੋਂ ਅੰਦਰ ਹੀ ਦਈਏ। ਕੱਟੀ ਬੜੀ ਚਲੋ ਚੰਗੀ ਆ ਆਪਦੀ ਤਾਂ।
90,000 ਦੀ ਜੱਸ ਨੂੰ ਦੇ ਦਾਂਗੇ, 90 ਦੀ।
90 ਦੀ। ਲਓ ਜੀ, ਵੱਜ ਗਈ ਛਾਲ।
ਹਾਂ, ਜਿੰਨੀ ਤੁਸੀਂ ਕਹਿ ਤਾ 90,000 ਦੀ ਕੱਟੀ ਦੇ ਦਾਂਗੇ ਸੰਧੂ ਸਾਹਿਬ, 100 ਰੁਪਿਆ ਛੋੜ ਹੀ ਕਰਨੀ ਹੈ।
90,000 ਦੀ ਇਹ ਭਰਾਵਾਂ ਨੂੰ ਝੋਟੀ ਮਿਲ ਜੂਗੀ।
ਬਾਕੀ ਸਿੰਗੀ ਵੇਖੋ ਤੇ ਥੱਲਿਓਂ ਲੇਵਾ ਵੇਖੋ, ਬਹੁਤ ਜ਼ਿਆਦਾ ਖਰੀ ਝੋਟੀ ਆ, ਸਾਫ ਸੁਥਰੀ ਵੇਖੋ ਕਿੰਨੀ ਝੋਟੀ।
ਹਾਂ, ਨਹੀਂ ਚੰਗੀ ਹੈ ਝੋਟੀ। ਹਾਂ, ਚੰਗਾ ਜਿਹੜਾ ਦੋਸਤੋ ਲੇਵਾ ਸਾਂਭੀ ਫਿਰਦੀ ਆ।
ਬਾਕੀ ਇਹਦਾ ਮਾਂ ਦਾ ਵੀ ਰਿਕਾਰਡ ਚੰਗਾ ਰਿਹਾ, 14-15 ਕਿਲੋ ਵਾਲੀ ਮਾਂ ਦੀ ਧੀ ਆ, ਪਹਿਲਣੀ ਝੋਟੀ 10 ਕਿਲੋ ਤੋਂ ਸਟਾਰਟਿੰਗ ਹੋ ਗਈ, ਏਡੀ ਸਿੱਧੀ ਸਾਦੀ ਝੋਟੀ ਆ।
ਲਓ ਜੀ, ਬਾਕੀ ਪਿੱਠ ਪੁੜਾ ਮੇਰੇ ਭਰਾਵੋ ਤਸੱਲੀ ਨਾਲ ਵੇਖ ਕੇ ਕਾਲ ਕਰਿਆ ਜੇ, ਕਾਹਲੇ ਨਾ ਪਿਆ ਕਰੋ, ਚੀਜ਼ ਤਸੱਲੀ ਨਾਲ ਵੇਖਿਆ ਕਰੋ।
ਹਾਂਜੀ,
ਬਾਕੀ ਆਹ ਵੇਖੋ, ਠੀਕ ਆ, ਚੰਗਾ ਸੋ ਚੋਖਾ ਕਰਮ ਵਾਲੀ ਸਾਂਭੀ ਫਿਰਦੀ ਆ ਡਿਜ਼ਾਈਨ ਥੱਲੇ।
ਕੋਈ ਗੱਲ ਨਹੀਂ ਸੰਧੂ ਸਾਹਿਬ, ਆਹ ਚੀਜ਼ ਬਹੁਤ ਜ਼ਿਆਦਾ ਵਧੀਆ ਲੱਗੀ ਇਹਨੂੰ, ਨਿੱਗਰ ਲੇਵੇ ਦੀ ਆ। ਮੈਂ ਨਾ 5-7 ਦਿਨਾਂ ਨੂੰ ਵੇਖਿਓ, ਅਜੇ ਪੁੜੇ ਨੀ ਤੋੜੇ ਝੋਟੀ, ਜਦੋਂ ਸੂਈ ਐ ਬਣ ਕੇ ਸੂਗੀ ਕਰਮਾਂ।
ਹਾਂ, ਲਓ ਜੀ, ਠੀਕ ਆ, ਅੱਗੇ ਨੈਕਸਟ ਚੱਲਦੇ ਆ ਤੇ ਇੱਧਰ ਆਪਣੇ ਕੋਲ ਨੀਲੀ ਦੀ ਆ ਸੂਪੀ ਆ।
ਹਾਂਜੀ, ਇਹ ਨੀਲੀ ਰਾਵੀ ਦੀ ਮੱਝ ਆ ਗਈ ਸੰਧੂ ਸਾਹਿਬ, ਇਹ ਸੂਈ ਜੇ ਰਾਤ ਦੀ, ਰਾਤੀ ਸੂਈ ਆ, ਜੇਰ ਜੱਪਾ ਪੂਰਾ ਪਿਆ ਵਾ, 3-4 ਕਿਲੋ ਚਵਾਈ ਹੋਈ ਆ, ਚੋਣ ਇੱਕ ਨੰਬਰ ਨਿਕਲੀ ਆ ਤੇ ਸੁਥਰੀ ਬਾਕੀ ਜਿੰਨੀ ਹੈਗੀ ਆ।
ਹਾਂ, ਰਾਤੀ ਸੂਈ ਆ। ਠੀਕ ਹੈ ਭਰਾ। ਲਓ ਜੀ, ਮਗਰ ਕੱਟੀ ਆ। ਲਓ ਜੀ, ਮਗਰ ਕੱਟੀ ਆ ਗਈ ਤੇ ਰਾਤੀ ਸੂਈ ਆ।
ਮਗਰ ਕੱਟੀ ਆ ਗਈ ਜੀ।
ਜੇਰ ਜੂਰ ਸੰਦੀਪ ਆਂਦਾ ਵੀ ਖੁੱਲੀ ਡੁੱਲੀ ਪਾ ਦਿੱਤੀ ਇਹਨੇ, ਠੀਕ ਆ। ਤੇ ਬੱਚਾ ਵੀ ਮਗਰ ਸਟੈਂਡਰਡ ਦਾ, ਚਲੋ ਕੱਟੀ ਆ ਗਈ ਆ, ਪਲੱਸ ਪੁਆਇੰਟ ਆ। ਸੰਦੀਪ, ਇੱਕ ਅੱਧਾ ਟਾਈਮ ਤੁਸੀਂ ਚੋ ਚਾ ਕੇ ਤਸੱਲੀ ਕੀਤੀ, ਕਿਵੇਂ ਰਹੀ ਆ?
3 ਕਿਲੋ ਸੰਧੂ ਸਾਹਿਬ ਸਵੇਰੇ ਚੋਈ, ਕੋਈ ਭੂਰ ਨਹੀਂ, ਛਿੱਟਾ ਨਹੀਂ, ਡੋਕਲ ਨਹੀਂ ਆ, ਬਹੁਤ ਜ਼ਿਆਦਾ ਚਵਾਈ ਚੰਗੀ ਲੱਗੀ ਮੈਨੂੰ।
ਅਖੀਰ ਹੀ ਆ ਕੰਮ।
ਮੈਂ ਨਾ ਪਰੇ ਗੱਲਾਂ ਆਈਆਂ।
ਠੀਕ ਆ ਭਰਾ। ਲਓ ਜੀ, ਥੋੜਾ ਸੂ ਸੁਭਾਅ ਦੇ ਵਿੱਚ ਆ,
ਇਹ ਤਾਂ ਹੁਣ ਧੁੜਕੋ ਹੀ ਮੁੱਕ ਗਿਆ ਜੀ ਅਗਲੇ ਦਾ।
ਸੂ ਸੁਭਾਅ ਦੇ ਵਿੱਚ ਆ, ਪੁੜੇ ਪੜੇ ਹੌਲੀ ਹੌਲੀ ਕਰਮਾਂ ਵਾਲੀ ਅੱਜ ਪਲਕ ਚੱਕ ਜੂਗੀ, ਠੀਕ ਹੈ ਜੀ।
ਬਾਕੀ ਸਟ੍ਰੇਟ ਪੜਾ ਵੇਖ ਲਓ ਝੋਟੀ, ਮੈਂ ਬਹੁਤ ਜ਼ਿਆਦਾ ਚੰਗੀ, ਤੀਜਾ ਸੂਆ ਜੀ।
ਸਟੇਟ ਪੜਾ ਲੰਮੀ ਆਉਣ ਨੂੰ ਤੋਰਿਆ ਵੀਰ।
ਲਓ ਵੀਰ ਜੀ,
ਆਹ ਦੇਖੋ ਜੀ, ਵੇਖੋ ਮੇਰਾ ਭਰਾ, ਠੀਕ ਹੈ। ਐ ਨੂੰ ਸੰਦੀਪ ਐ ਨੂੰ ਘੁਮਾ ਲਿਆ ਜੀ ਬੇਸ਼ੱਕ।
ਲਓ ਜੀ,
ਹਾਂ, ਆਹ ਦੇਖੋ, ਠੀਕ ਆ। ਸੋ ਤਾਜੀ ਸੂਈ ਹੈ ਦੋਸਤੋ, ਰਾਤੀ ਸੂਈ ਹੈ ਕਰਮਾਂ ਵਾਲੀ। ਬਾਕੀ niliravi ਦੇ ਵਿੱਚ ਅੰਗ ਪੱਖ, ਮਗਰ ਕੱਟੀ ਵੀ ਚੰਗੀ ਆ।
ਬਹੁਤ ਜ਼ਿਆਦਾ ਚੰਗੀ ਹੈ ਜੀ।
ਤੇ ਵਿਰਲ ਵੰਡ ਮੇਰੇ ਭਰਾਵਾਂ ਨੂੰ ਇੱਧਰ ਦਿਖਾ ਦਿੰਦੇ ਆਪਾਂ, ਜਿੰਨਾ ਵੀ ਥੋੜਾ ਲਾਗਿਓਂ ਤਸੱਲੀ ਦੇ ਨਾਲ।
ਵਿਖਾ ਦਿਓ ਜੀ, ਵਿਖਾ ਦਿਓ।
ਦੂਰੋਂ ਨੇੜਿਓਂ ਕਿਸੇ ਭਰਾ ਨੇ ਸੰਪਰਕ ਕਰਨਾ ਤੇ ਵਿਰਲ ਵੰਡ ਵੇਖੋ ਮੇਰੇ ਵੀਰ, ਆਹ ਵੇਖੋ, ਗੈਬ ਗੂਬ ਚੌਂ ਥਣਾਂ ਦੇ ਵਿੱਚ ਇੱਕੋ ਜਿੱਕਾ, ਠੀਕ ਆ ਜੀ। ਹਾਂ ਠੀਕ ਹੈ ਵੀਰ, ਆਹ ਦੇਖੋ। ਸੋ ਦੁੱਧ ਵਾਲੀ ਮੱਝ ਆ। ਬਾਕੀ ਦੋਸਤੋ ਦੁੱਧ ਹੁੰਦਾ ਸੇਵਾ ਦਾ, ਬਾਕੀ ਮੇਰੇ ਭਰਾ ਜਿੰਨੀ ਸੇਵਾ ਕਰ ਲਓਗੇ ਮਾਲ ਓਨਾ ਹੀ ਕਰਮ ਵਾਲਾ ਦੁੱਧ ਚਵਾ ਜਾਂਦਾ, ਠੀਕ ਆ ਜੀ।
ਚੰਗਾ ਦੁੱਧ ਪਾ ਜੂਗੀ ਸੰਧੂ ਸਾਹਿਬ, ਚਲੋ ਜਿੰਨਾ ਕੋ ਸਾਂਭ ਲੂਗਾ ਓਨਾ ਹੀ ਦੁੱਧ ਦੇ ਦੂਗੀ ਮੈਂ।
ਬਸ ਜੀ ਬਸ,
ਬਹੁਤ ਜ਼ਿਆਦਾ ਖਰੀ ਆ, ਚੋਣ ਚਾਣ ਦੀ ਇੱਕ ਨੰਬਰ ਹੈ ਸੰਧੂ ਸਾਹਿਬ।
ਆਹ ਵੇਖੋ। ਸੋ ਜਿੰਨੇ ਵੀ ਚਲੋ ਰੰਗ ਭਾਗ ਲੱਗ ਗਿਆ, ਕੱਟੀ ਆ ਗਈ ਮਗਰ।
ਹਾਂਜੀ, ਕੱਟੀ ਆ ਗਈ ਜੀ ਮਗਰ, ਆ ਜੇ ਕੱਟੀ ਮਗਰ,
ਲੈ ਵੀ, ਤੇ ਆਹ ਬੱਚਾ ਜੇ ਨਾੜੂਆ ਨਾਲ ਹੋਊਗਾ। ਬਾਕੀ ਕੱਟੀ ਵੀ ਚੰਗੀ ਆ, ਵਜਨ ਕੱਟੀ ਬਾਹਰ ਜੰਮਦਿਆਂ ਸਾਰ ਵੀ ਕੱਢੀ ਆ ਸੰਦੀਪ।
ਬਹੁਤ ਜ਼ਿਆਦਾ ਪਲੀ ਆ ਸੰਧੂ ਸਾਹਿਬ। ਨਾੜੂ ਖਾ ਗਈ ਆ ਵੇਖੋ, ਗਿੱਲਾ ਨਾੜੂ ਆ ਵੇਖੋ,
ਆ ਨਾੜੂ, ਹਾਂ ਆਹ ਲਓ ਜੀ, ਠੀਕ ਆ।
ਆ ਵੇਖੋ, ਬਹੁਤ ਜ਼ਿਆਦਾ ਖਰੀ ਹੈ।
ਬਾਕੀ ਮੈਂਹ ਚੰਗੀ ਆ, ਮਗਰ ਕੱਟੀ ਵੀ ਚੰਗੀ ਆ।
ਹਾਂਜੀ,
ਚਲੋ ਇਹਦਾ ਸੰਦੀਪ ਮੁੱਲ ਦੱਸ ਭਰਾ ਦੇ ਦੀ।
ਮੁੱਲ ਸੰਧੂ ਸਾਹਿਬ ਇਹਦਾ 95,000, 90,000 ਚੋਂ ਮਾਨਤਾਨ ਖੁੱਲਾ ਹੀ ਕਰ ਦਾਂਗੇ, ਖੁੱਲਾ ਹੀ ਮਾਨਤਾਨ ਕਰ ਦਾਂਗੇ,
90 ਚੋਂ ਕਰ ਹੀ ਨਾ ਦਈਏ।
ਕਰ ਹੀ ਦਈਏ।
ਹਾਂ, 85,000 ਦੀ ਜਾਣ ਦੇ।
5 ਡਾ ਦੇ 85 ਦੀ ਜਾਨ ਦੇ, 85,000 ਦੀ ਜਾਨ ਦੇ ਜੱਸ ਦੇ ਨੋ ਸੰਧੂ ਸਾਹਿਬ।
ਲਓ ਜੀ, 85,000 ਦੀ ਇਹ ਅੱਜ ਜਾਂਦੀ ਰਹੂਗੀ, 85,000 ਦੀ ਅੱਜ ਜਾਂਦੀ ਰਹੂਗੀ ਮੱਝ।
ਸੂਈ ਸਵਾਈ ਮੈਂ 85,000 ਦੀ ਜੱਸ ਤੇ ਨੋ ਜੀ।
ਮੇਰੇ ਵੀਰ ਇੱਕ ਵਾਰੀ ਮਾਰੋ ਨਿਗਾਹ, ਠੀਕ ਆ ਜੀ। ਆਹ ਵੇਖੋ, ਠੀਕ ਆ ਜੀ।
ਖਰੀ ਆ ਸੰਧੂ ਸਾਹਿਬ, ਬਹੁਤ ਜ਼ਿਆਦਾ ਖਰੀ ਆ।
ਸੋ ਲੇਵੇ ਲੂਵੇ ਦੀ ਬਹੁਤ ਖੂਬਸੂਰਤ ਆ, ਬਾਕੀ ਡਿਜ਼ਾਈਨ ਥੱਲੇ ਚੰਗਾ। ਕਰੋ ਸੰਪਰਕ। ਇਹ ਅੱਜ ਚਾਰ ਹੀ ਐਨੀਮਲ ਆ ਸੰਦੀਪ ਦੇ ਫਾਰਮ ਤੇ, ਚੌਂ ਨਗਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਸੰਦੀਪ, ਇੱਕ ਨੰਬਰ ਕਰ ਸਾਂਝੇ।
ਨੰਬਰ ਸੰਧੂ ਸਾਹਿਬ 84370 ਜੀ 38939 ਜੀ, ਇੱਕ ਹੈਗਾ ਜੀ 98146 ਜੀ 38939 ਜੀ।
ਠੀਕ ਹੈ ਭਰਾ।
ਸਤਿ ਸ਼੍ਰੀ ਅਕਾਲ ਵੀਰ ਜੀ, ਜੀ ਆਇਆਂ ਨੂੰ ਮਹਾਰਾਜ ਜੀ।
ਸਤਿ ਸ੍ਰੀ ਅਕਾਲ ਜੀ। ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਦੇਖਣ ਦੇ ਲਈ। ਬਾਕੀ ਦੱਬ ਕੇ ਸ਼ੇਅਰ ਕਰਿਓ, ਹੋਰ ਵੀ ਵੀਰਾਂ ਤੱਕ ਕਵਰੇਜ ਪਹੁੰਚ ਸਕੇ। ਐਨੀਮਲ ਚੰਗੇ ਆ, ਚੰਗੇ ਸਾਫ ਸੁਥਰੇ ਪਸ਼ੂ ਆਉਂਦੇ ਰਹਿੰਦੇ ਆ। ਖਰੀਦਦਾਰੀ ਕਰਿਆ ਕਰੋ ਮੇਰਾ ਭਰਾ, ਜਿੱਥੋਂ ਵੀ ਚੰਗਾ ਨਗ ਲੱਭਦਾ ਕਿਸੇ ਭਰਾ ਨੂੰ ਜ਼ਰੂਰ ਖਰੀਦਿਆ ਕਰੋ, ਠੀਕ ਆ ਜੀ। ਜਿੱਥੇ ਵਿਸ਼ਵਾਸ ਹੋਵੇ, ਯਕੀਨ ਹੋਵੇ, ਉੱਥੇ ਪਹਿਲ ਕਦਮੀ ਜ਼ਰੂਰ ਕਰਿਆ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।